ਵੱਲੇ ਨਹੀਂ ਤੇਲਾ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਮੇਲਾ ਮੇਲਾ 35 ਲੱਖ ਤੋਂ ਜ਼ਿਆਦਾ ਸਾਡੇ ਜਿਹੜੇ ਗਰੀਬ ਵਿਧਵਾਵਾਂ ਹੈਗੀਆਂ ਸਾਡੇ ਬਿਰਗ ਹੈਗੇ ਆ ਤੇ ਜਿਹੜੇ ਅਪਾਹਜ ਹੈਗੇ ਆ ਉਹਨਾਂ ਦੀ ਪੈਨਸ਼ਨ ਪਿਛਲੇ ਕਈ ਮਹੀਨਿਆਂ ਤੋਂ ਆਮ ਆਦਮੀ ਪਾਰਟੀ ਤੋਂ ਸਰਕਾਰ ਤੋਂ ਦੇ ਨਹੀਂ ਰਹੀ ਪਰ ਦੂਜੇ ਪਾਸੇ ਨਿਤ ਨਵੇਂ ਮੇਲੇ ਲੱਗਦੇ ਆ ਨਿਤ ਨਵੀਂ ਕੈਂਪੇਨ ਸਟਾਰਟ ਹੁੰਦੀ ਆ ਪਰ ਜਿਹੜਾ ਸਾਡਾ ਬਿਰਗਾਂ ਦਾ ਹੱਕ ਹੈਗਾ ਉਹਨਾਂ ਨੂੰ ਇੰਨਾ ਤੋਂ ਦਿੱਤਾ ਨਹੀਂ ਜਾਂਦਾ ਪਰ ਪੂਰੇ ਭਾਰਤ ਵਿੱਚ ਕਰੋੜਾਂ ਰੁਪਇਆ ਆਪਣੀ ਐਡਵਰਟਾਈਜ਼ਮੈਂਟ ਤੇ ਲਾੜਨ ਉਹਨਾਂ ਕੋਲ ਹੈਗੀ ਆ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਨੂੰ ਜਗਾਉਣਾ ਪੈਣਾ ਹੁਣ ਇੱਕ ਨਵੀਂ ਕੈਂਪੇਨ ਸਟਾਰਟ ਕਰਨ ਲੱਗੇ ਆ ਸਾਡੇ ਬਜ਼ੁਰਗ ਸਾਡਾ ਮੰਗ ਵੀ ਉਹ ਬਜ਼ੁਰਗਾਂ ਦੀ ਜਿਹੜੀ ਪੈਨਸ਼ਨ ਉਹਨਾਂ ਨੂੰ ਦੇਤਾ দাও ਤੁਸੀਂ ਉਹ ਤਾਂ ਲੋਕਾਂ ਤੋਂ ਆਧਾਰ ਲੈ ਕੇ ਆਪਣਾ ਸਮਾਂ ਬਤਾਂਦੇ ਪਈ ਹੈ ਆ ਉਹਨਾਂ ਦਾ ਹੱਕ ਹੈ ਉਹਨਾਂ ਦਾ ਅਧਿਕਾਰ ਹੈ ਪਰ ਮਨ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਗਰੀਬ ਲੋਕਾਂ ਦੇ ਦੁੱਖ ਦਿਖਾਈ ਨਹੀਂ ਦਿੰਦੇ ਇੱਕ ਪਾਸੇ ਬੀਜੇਪੀ ਦੀ ਸਰਕਾਰ ਮਨਰੇਗਾ ਦਾ ਕਾਨੂੰਨ ਚੇਂਜ ਕਰਕੇ ਗਰੀਬ ਲੋਕਾਂ ਨਾਲ ਧੱਕਾ ਕਰਦੀ ਪਈ ਹੈ ਦੂਜੇ ਪਾਸੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈਗੀ ਹੈ ਗਰੀਬਾਂ ਨੂੰ ਉਹਨਾਂ ਦਾ ਬੰਦਾ ਹੱਕ ਨਾ ਦੇ ਕੇ ਉਹਨਾਂ ਨਾਲ ਧੱਕਾ ਕਰਦੀ ਪਈ ਹੈ ਮੈਂ ਆਮ ਆਦਮੀ ਪਾਰਟੀ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਕਿਸੇ ਦਾ ਕੋਈ ਚੰਗਾ ਤਾਂ ਕਰ ਨਹੀਂ ਸਕਦੇ ਹੋ ਪਰ ਜਿਹੜਾ ਹੱਕ ਹੈ ਉਹ ਤਾਂ ਤੁਸੀਂ ਨਾ ਰੋਕੋ ਉਹ ਪੈਸਾ ਤਾਂ ਲੈ ਕੇ ਪੂਰੇ ਭਾਰਤ ਵਿੱਚ ਆਪਣੀ ਕੈਂਪੇਨ ਤੇ ਨਾ ਖਰਚੋ ਮੈਂ ਉਮੀਦ ਕਰਦਾ ਕਿ ਭਗਵੰਤ ਮਾਨ ਜੀ ਹਵਾਈ ਜਹਾਜ਼ ਤੋਂ ਹੈਲੀਕਾਪਟਰ ਤੋਂ ਉੱਡਣਾ ਛੱਡ ਕੇ ਝੂਠੇ ਪਰਚੇ ਕਰਾਣ ਦੀ ਜਗ੍ਹਾ ਜੋ ਪੰਜਾਬ ਨੂੰ ਜੂਠ ਹੈਗੀ ਉਹਦੇ ਵੱਲ ਧਿਆਨ ਜਰੂਰ ਦਿਓ